ਕੀ ਨਾਮ ਤੁਹਾਡਾ?
ਕ੍ਰਿਸ਼ ਸੈਣੀ।
ਕੀ ਹੋਇਆ ਭਾਜੀ?
ਘਰੇ ਬਾਹਰ ਲੜਾਈ ਹੋ ਗਈ ਸੀ।
ਕਿਹੜੀ ਜਗ੍ਹਾ ਹੋਈ?
Bahadarpur.
ਕੀ ਹੋਇਆ ਕੀ ਸੀ?
ਸਾਡਾ ਛੋਟਾ ਭਰਾ ਆ, ਸਭ ਤੋਂ ਛੋਟਾ, ਉਹ ਇਦਾਂ ਮੁੰਡੇ ਨਾਲ ਗੱਲ ਕਰਦਾ ਪਿਆ ਤੇ ਮੁੰਡਾ ਉਹਦੇ ਚਪੇੜਾਂ ਮਾਰਨ ਲੱਗ ਪਿਆ।
ਅੱਛਾ।
ਤੇ ਮੈਂ ਤੇ ਇੱਕ ਮੇਰਾ ਹੋਰ ਮੇਰੇ ਤੋਂ ਵੱਡਾ ਭਰਾ ਆ, ਉਹ ਆਪਾਂ ਜਾ ਕੇ ਇੱਦਾਂ ਬਚਾਉਣ ਲੱਗੇ ਉਹਨੂੰ, ਉਹਨਾਂ ਨੇ ਤਾਂ ਸਾਨੂੰ ਵੀ ਮਾਰਨ ਲੱਗ ਪਏ।
ਨਾਲ ਹੀ ਨਗਰ ਨਿਗਮ ਕਮਿਸ਼ਨਰ ਪਰਮਿੰਦਰਪਾਲ ਸਿੰਘ ਨਾਲ ਜਦੋਂ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਨ੍ਹਾਂ ਲੋਕਾਂ ਵੱਲੋਂ ਡਰਾਈਵ ਚੱਲਣ ਤੋਂ ਬਾਅਦ ਵੀ ਨਜਾਇਜ਼ ਕਬਜ਼ੇ ਦੁਬਾਰਾ ਕੀਤੇ ਜਾ ਰਹੇ ਹਨ, ਤਾਂ ਉਹਨਾਂ ਦੇ ਪਲਾਟ ਤੱਕ ਗਮਾਡਾ ਵੱਲੋਂ ਰਿਜ਼ਿਊਮ ਕਰਵਾਏ ਜਾਣਗੇ।
ਤੇ ਆਪਾਂ ਬਚਾਉਣ ਨੂੰ ਆਪਾਂ ਉਹਨਾਂ ਦੇ ਦੋ ਜਣੇ ਸੀਗੇ ਉਹ, ਆਪਾਂ ਉਹਨਾਂ ਦੇ ਮਾਰਨ ਲੱਗੇ ਤੇ ਆਪਾਂ ਦੋ ਜਣਿਆਂ ਦੇ ਮਾਰੀਆਂ ਤੇ ਉਹ ਦੌੜ ਗਏ। ਤੇ ਮੇਰਾ ਜਿਹੜਾ ਭਰਾ ਸੀ ਤਾਂ ਆਪਾਂ ਘਰੇ ਵਾਪਸ ਆ ਗਏ, ਆਪਾਂ ਘਰੇ ਚੌਂਕ 'ਚ ਆ ਗਏ, ਆਪਾਂ ਚੌਂਕ 'ਚ ਰੁਕ ਗਏ ਆ ਗਏ। ਤੇ ਜਿਹੜੇ ਉਹ ਦੋ ਮੁੰਡੇ ਸੀਗੇ ਨਾਲ, ਉਹ ਮੁੰਡੇ ਲੈ ਕੇ ਆ ਗਏ, ਉਹਨਾਂ ਕੋਲ ਖੰਡੇ ਸੀਗੇ ਤੇ 7-8 ਜਣੇ ਸੀਗੇ, ਉਹ ਆਂਦੇ ਹੀ ਖੰਡੇ ਮਾਰਨ ਲੱਗ ਪਏ।
ਕਿੰਨੇ ਬੰਦਿਆਂ ਦੇ ਮਾਰੀ ਖੰਡੇ?
ਮੇਰੇ ਸੀ, ਮੇਰੇ ਪਾਪਾ ਦੇ ਵੱਜੀ ਆ ਤੇ ਮੇਰਾ ਇੱਕ ਹੋਰ ਭਰਾ ਆ ਵੱਡਾ, ਉਹਦੇ ਵੱਜੀ।
ਕਿ ਕੌਣ ਸੀਗੇ ਬੰਦੇ?
Bahadarpur ਗੇਟ ਤੋਂ ਸੀ।
ਕੌਣ ਕੌਣ ਸੀ, ਕੋਈ ਨਾਮ ਪਤਾ?
ਗੌਤਮ ਨਾਮ ਸੀ।
ਹਾਂਜੀ।
ਗੌਤਮ ਮੱਟੂ ਸੀ, ਵੰਸ਼ ਸੀ।
ਅੱਛਾ ਜੀ।
ਅਯਾਨ ਸੀ, ਜਤਿਨ ਸੀ।
ਅੱਛਾ, ਚਾਰ ਬੰਦੇ ਸੀਗੇ।
ਹਾਂਜੀ।
ਤੁਹਾਡਾ?
ਮੇਰਾ ਨਾਮ ਰਾਮ ਕੁਮਾਰ ਹੈ।
ਇਹ ਕੀ ਹੋਇਆ ਸਾਰਾ ਮਾਮਲਾ?
ਇਹ ਸਰ, ਮੈਂ ਘਰੋਂ ਨਿਕਲਿਆ, ਆਵਾਜ਼ ਆਈ ਬਾਹਰ ਰੌਲੇ ਦੀ। ਰੌਲ ਦੇ ਮੈਂ ਤਾਂ ਦੇਖਿਆ ਮਤਲਬ ਰੌਲਾ ਪੈ ਰਿਹਾ ਸੀ। ਮੈਂ ਕਿਹਾ, ਕੀ ਹੋਇਆ? ਕੁਛ ਨਹੀਂ ਹੋਇਆ। ਮੈਂ ਕਿਹਾ, ਹੋਇਆ ਕੀ ਆ, ਦੱਸੋ। ਉਹ ਮੇਰਾ ਭਤੀਜਾ ਸੀਗਾ, ਭਤੀਜਾ ਮੇਰਾ ਨਾ ਛੁਡਾਉਣ ਲੱਗ ਪਿਆ। ਉਹ ਕੋਈ ਆ ਗਿਆ ਬੰਦੇ ਖੰਡਾ ਮਾਰਨ, ਦੋ ਤਿੰਨ ਬੰਦੇ ਸੀਗੇ। ਤੋਂ ਮੈਂ ਕਿਹਾ, ਭਾਈ ਸਾਹਿਬ, ਕੀ ਗੱਲ ਹੋਈ, ਕੀ ਗੱਲ ਹੋਈ, ਭਾਈ ਸਾਹਿਬ, ਕੀ ਗੱਲ ਹੋਈ? ਉਹ ਕਹਿੰਦਾ, ਹਾਏ, ਹਟ ਹਟ ਪਾਸੇ, ਹਟ ਪਾਸੇ। ਉਹ ਇੱਕ ਬੰਦਾ ਮੇਰਾ ਵਾਕਫ ਸੀ ਵਿੱਚ। ਉਹ ਮੈਂ ਕਿਹਾ, ਭਾਜੀ, ਕੀ ਗੱਲ ਕਰਦੇ ਆ ਤੁਸੀਂ, ਤਾਂ ਮੇਰੇ ਆਪਣੇ ਬੰਦੇ ਆ, ਕੀ ਗੱਲ ਆ? ਜਦ ਉਹ ਮਾਰ ਚੁੱਕੇ ਸੀ ਮੇਰੇ ਭਤੀਜੇ ਦੇ। ਪਤਾ ਨਹੀਂ ਮੈਨੂੰ ਸਮਝ ਨਹੀਂ ਆਈ ਕੀ ਗੱਲ ਹੋਈ, ਕੀ ਨਹੀਂ ਹੋਈ।
ਇਹ ਹੋਇਆ ਕਿਹੜੀ ਜਗ੍ਹਾ ਮਾਮਲਾ?
ਇਹ Bahadarpur ਜੀ, ਮੋਰੀ ਮਹੱਲੇ।
ਅੱਛਾ ਜੀ।
ਹਾਂਜੀ।
ਕੌਣ ਸੀਗੇ ਬੰਦੇ?
ਉਹ ਵਾਲਮੀਕੀ ਦੇ ਮੁੰਡੇ ਸੀ।
ਕੌਣ ਸੀਗੇ?
ਭਾਜੀ, ਮੇਰਾ ਇੱਕ ਬੰਦਾ ਮੇਰਾ ਵਾਕਫ ਆ, ਹੋਰ ਕੋਈ ਬੰਦਾ ਵਾਕਫ ਨਹੀਂ।
ਕੌਣ ਸੀ ਵਾਕਫ?
ਉਹਦਾ ਨਾਂ ਕੋਕੀ ਆ। ਕੋਕੀ, ਉਹਨੇ ਨਹੀਂ ਮਾਰਿਆ ਕੁਛ ਵੀ, ਉਹਨਾਂ ਦਾ ਪਿਓ ਆ।
ਅੱਛਾ ਜੀ।
ਮੁੰਡਿਆਂ ਦਾ। ਹਾਂਜੀ।
ਕੋਕੀ ਨੇ ਮਾਰਿਆ?
ਕੋਕੀ ਨੇ ਨਹੀਂ ਮਾਰਿਆ ਜੀ।
ਅੱਛਾ ਜੀ।
ਕੋਕੀ ਨੂੰ ਮੈਂ ਪੁੱਛਿਆ, ਮੈਂ ਕਿਹਾ, ਭਾਜੀ, ਕੀ ਗੱਲ ਹੋਈ ਆ? ਉਹ ਮੇਰਾ ਵਾਕਫ ਸੀਗਾ। ਮੈਂ ਕਿਹਾ, ਭਾਈ, ਕੀ ਗੱਲ ਕੀ ਆ?
ਹਾਂ ਹਾਂ ਹਾਂ।
ਉਹ।
ਸਰ, ਜਿਹੜਾ ਕੇਸ ਹੈ, ਕੀ ਹੈ ਸਾਰਾ ਮਾਮਲਾ?
ਸਰ, ਸਾਡੇ ਕੋਲ ਮੁਹੱਲਾ Bahadarpur ਤੋਂ ਲੜਾਈ ਝਗੜੇ ਦਾ ਕੇਸ ਆਇਆ। ਉਹਦੇ ਵਿੱਚ ਮਿਸਟਰ ਰਾਜੀਵ ਸੈਣੀ ਤੇ ਉਹਨਾਂ ਦੇ ਬੇਟੇ ਕ੍ਰਿਸ਼ ਸੈਣੀ ਦੇ ਸੱਟਾਂ ਲੱਗੀਆਂ ਨੇ ਤੇ ਕ੍ਰਿਸ਼ ਸੈਣੀ ਦੇ ਜ਼ਿਆਦਾ ਸੱਟਾਂ ਲੱਗੀਆਂ ਨੇ। ਤੇ ਔਨ ਡਿਊਟੀ ਜਿਹੜੇ ਸਪੈਸ਼ਲਿਸਟ ਸਾਡੇ ਐਸਐਮਓ ਸਾਹਿਬ ਪ੍ਰਵਾਨ ਸਾਰੇ ਸਿਵਲ ਹਸਪੀਟਲ ਚ ਔਨ ਟਾਈਮ ਆ ਗਏ ਸੀ। ਸਾਰੇ ਪੇਸ਼ੈਂਟਾਂ ਨੂੰ ਆਪਾਂ ਦੇਖ ਲਿਆ ਔਨ ਟਾਈਮ, ਔਨ ਡਿਊਟੀ, ਸਾਰਾ ਕੁਝ ਮੈਨੇਜ ਹੋ ਗਿਆ ਸਾਡੇ ਵੱਲੋਂ।
ਕੀ ਹੈ ਉਹਨਾਂ ਦੀ ਪੋਜੀਸ਼ਨ, ਕੀ ਹੈ?
ਪੋਜੀਸ਼ਨ ਜੀ, ਮੁੰਡੇ ਦੇ ਮੂੰਹ ਦੇ ਇਧਰਲੇ ਪਾਸੇ, ਕੰਨ ਦੇ ਖੱਬੇ ਪਾਸੇ ਫਰੰਟ ਸਾਈਡ ਤੇ ਸੱਟ ਲੱਗੀ ਆ ਤੇ ਉਹਨਾਂ ਦੇ ਫਾਦਰ ਜਿਹੜੇ ਰਾਜੀਵ ਸੈਣੀ, ਉਹਨਾਂ ਦੇ ਸਿਰ ਤੇ ਹਿੱਸੇ ਦੇ ਵਿੱਚ ਡੂੰਘੀ ਸੱਟ ਲੱਗੀ ਹੋਈ ਸੀ, ਠੀਕ ਆ, ਜਿਵੇਂ ਲੱਗ ਰਿਹਾ ਕਿ ਅੰਦਰਲੀ ਹੱਡੀ ਵੀ ਥੋੜੀ ਫ੍ਰੈਕਚਰ ਲੱਗ ਰਹੀ ਸੀ।
ਤੇ ਕਿਸ ਚੀਜ਼ ਨਾਲ ਲੱਗੀ ਲੱਗੀ ਕੁਛ?
ਇਹ ਭਾਈ ਕੁਝ ਵੀ ਹੋ ਸਕਦਾ, ਬਟ ਉਹਨਾਂ ਦੇ ਅਕੋਰਡਿੰਗਲੀ ਉਹ ਤਿੱਖੇ ਹਥਿਆਰ ਕਹਿ ਰਹੇ ਆ, ਇਨਸਾਈਜ਼ਡ ਵੂੰਡ ਜਿਹੜਾ ਹੁੰਦਾ, ਉਹਦੇ ਸ਼ਾਰਪ ਸੱਟ ਲੱਗੀ ਆ।
ਕੀ ਹੈ ਸਾਰਾ ਮਾਮਲਾ ਲੜਾਈ ਦਾ ਜੀ?
ਅੱਜ ਥੋੜ੍ਹੀ ਦੇਰ ਪਹਿਲਾਂ ਇੱਕ ਇਨਫੋਰਮੇਸ਼ਨ ਆਈ ਆ, ਜਿਹਦੇ ਵਿੱਚ ਲੜਾਈ ਝਗੜੇ ਦਾ ਸੀਗਾ ਮਾਮਲਾ ਤੇ ਹਸਪੀਟਲ ਆ ਕੇ ਮੈਂ ਦੇਖਿਆ ਤੇ ਇੱਥੇ ਦੋ ਇੰਜਰਡ ਪਏ ਨੇ ਲੜਕੇ ਤੇ ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਰਾਜੀਵ ਸੈਣੀ ਹੈ ਤੇ ਦੂਜਾ ਕ੍ਰਿਸ਼ ਆ। ਤੇ ਅਗਲੀ ਵੈਰੀਫਿਕੇਸ਼ਨ ਚੱਲ ਰਹੀ ਆ, ਕਾਰਵਾਈ ਕਰ ਰਹੇ ਆ। ਤੇ ਇਹਨਾਂ ਦੇ ਸੱਟਾਂ ਸੀਗੀਆਂ, ਇੱਕ ਨੂੰ ਰੈਫਰ ਕਰਤਾ ਇੱਥੋਂ ਤੇ ਦੂਜਾ ਇੱਥੇ ਹੀ ਆ।
ਸਰ, ਲੜਾਈ ਹੋਈ ਕਿਹੜੀ ਜਗ੍ਹਾ?
ਇਹ ਹੈਗਾ ਜੀ Bahadarpur ਮੁਹੱਲਾ।
ਅੱਛਾ ਜੀ, ਮਤਲਬ ਕਿ ਕੋਈ ਰੰਜਿਸ਼ ਰੰਜਿਸ਼ ਸੀ ਕਿ ਕੀ ਆਪਸੀ?
ਅਜੇ ਪਤਾ ਲੱਗੂਗਾ ਜੀ, ਹੁਣ ਪੁੱਛਗਿੱਛ ਕਰਕੇ ਪਤਾ ਲੱਗੂਗਾ ਕੀ ਰੰਜਿਸ਼ ਸੀ ਇਹਨਾਂ ਦੀ, ਉਹ ਤੋਂ ਬਾਅਦ ਹੀ ਦੱਸ ਸਕਦੇ ਹਾਂ।